ਸ਼੍ਰੀ ਗੁਰਦੁਆਰਾ ਸਾਹਿਬ ਜਠੇਰੇ ਅਜੀਤ ਨਗਰ ਤੋਂ ਇੱਕ ਅਣਪਛਾਤਾ ਚੋਰ ਗੋਲਕ ਤੋਂ ਪੈਸੇ ਚੋਰੀ ਕਰ ਹੋਇਆ ਫਰਾਰ, ਘਟਨਾ ਸੀਸੀਟੀਵੀ ਕੈਮਰੇ ਚ ਹੋਈ ਕੈਦ।
ਉਹ ਟੈਂਡ ਜੀ ਵੀ ਕਢਾਈ ਆ ਕੰਨਾਂ ਲਾ ਕੇ।
ਹੁਣ ਖੋਲੀ। ਇਹ ਬੰਦਾ ਪਤਾ ਕਿੱਥੇ ਲੱਭਣਾ ਤੁਹਾਨੂੰ ਦੱਸਾਂ?
ਹੂੰ।
ਦੋ ਟਿਕਾਣੇ ਆ ਬੰਦੇ ਦੇ ਲੱਭਣ ਦੇ।
ਹੂੰ।
ਇੱਕ ਆ ਮੋਜੀ ਦੀ ਦੁਕਾਨ ਦੇ ਲੱਗਿਆ ਕਰਨ ਮੋਬਾਈਲ।
ਹੂੰ।
ਜਾਂ ਇੱਥੇ ਲੱਭ ਸਕਦਾ ਤੇ ਜਾਂ ਉਹ ਜਿਹੜਾ ਕੁਆੜੀ ਆ ਉੱਥੇ।
ਕਬਾੜੀਆ ਕਿਹੜਾ?
ਕਰਨ ਤੇ ਨਹੀਂ, ਪੈਸੇ ਤੇ ਕੱਢੇ ਇਹਨੇ, ਫੋਨ ਵੀ ਚੋਰੀ ਕਰਕੇ ਆਉਂਦੇ ਹੀ ਆ, ਵੇਚਦੇ ਲੈ ਕੇ ਇੱਥੋਂ ਆ। ਇਹ ਕਰਦਾ ਹੈਗਾ ਜਿਹੜਾ ਉਹ ਲੋਕੇਸ਼ਨ ਲੋਕੇਸ਼ਨ ਨਹੀਂ ਜਿਹੜਾ ਮਤਲਬ ਚੈੱਕ ਕਰਦਾ ਫੋਨ ਦੇ ਵਿੱਚ।
ਚਲੋ ਕਹੀਏ ਯਾਰ। ਆਂਡਰ ਨਿਕਲਦਾ ਆ।
ਹੂੰ।
ਉਹ ਟੀਪੀ ਪਾਉਂਦਾ ਵੇਖ।
ਇੱਥੇ ਕੁ ਲੱਗਦਾ।